ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ mandeep Singh dumewal। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਲਹਿੰਦੇ ਪੰਜਾਬ ਪਾਕਿਸਤਾਨ ਨਨਕਾਣਾ ਸਾਹਿਬ ਦੇ ਵਿੱਚ। ਆਓ ਦਰਸ਼ਨ ਕਰੋ। ਸਭ ਤੋਂ ਪਹਿਲਾਂ ਇਹ ਹੈ ਜੀ ਨਨਕਾਣਾ ਸਾਹਿਬ ਦੇ ਵਿੱਚ ਬਣਿਆ ਬਹੁਤ ਹੀ ਸੋਹਣਾ ਤੇ ਬਹੁਤ ਹੀ ਖੂਬਸੂਰਤ ਸਰੋਵਰ, ਜਿਹਦੇ ਆਲੇ ਦੁਆਲੇ ਦੇਖੋ ਕਿੰਨੀ ਸੋਹਣੀ ਇੱਕ ਬਰਾਂਡਾ ਟਾਈਪ ਬਣਾਇਆ ਗਿਆ ਹੈ, ਜਿਸ ਵਿੱਚ ਸੰਗਤਾਂ ਬੈਠ ਸਕਦੀਆਂ ਹਨ ਤੇ ਬਹੁਤ ਹੀ ਆਲੀਸ਼ਾਨ, ਬਹੁਤ ਸੋਹਣਾ ਬਣਾਇਆ ਗਿਆ ਹੈ। ਨਨਕਾਣਾ ਸਾਹਿਬ ਦੇ ਵਿੱਚ ਜਦੋਂ ਤੁਸੀਂ ਜਾਂਦੇ ਹੋ, ਸਭ ਤੋਂ ਪਹਿਲਾਂ ਜਿਹੜੀ ਆਹ ਤਸਵੀਰ ਤੁਹਾਨੂੰ ਗੁਰੂ ਘਰ ਦੀ ਦਿਖਦੀ ਹੈ, ਅਕਸਰ ਵੀਡੀਓ ਦੇ ਵਿੱਚ ਦਿਖਦੀ ਹੈ। ਤੇ ਜਦੋਂ ਤੁਸੀਂ ਆਪਣੀਆਂ ਨੰਗੀਆਂ ਅੱਖਾਂ ਨਾਲ ਇਹਨੂੰ ਦੇਖਦੇ ਹੋ ਨਾ ਉੱਥੇ ਜਾ ਕੇ, ਤੇ ਤੁਹਾਡੇ ਮਨ ਨੂੰ ਇੰਨਾ ਸਕੂਨ ਮਿਲਦਾ ਤੁਸੀਂ ਸੋਚ ਨਹੀਂ ਸਕਦੇ ਹੋ। ਤੇ ਆਹ ਦੇਖੋ ਬਿਲਡਿੰਗ, ਇਹ ਸੰਗਤਾਂ ਦੀ ਰਿਹਾਇਸ਼ ਲਈ ਵੱਡੇ ਪੱਧਰ 'ਤੇ ਕੰਮ ਇੱਥੇ ਚੱਲ ਰਿਹਾ। ਜਦੋਂ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਪੁਰਬ ਆਉਂਦਾ, ਥੋੜ੍ਹੇ ਸੰਗਤਾਂ ਨੂੰ ਉਹ ਆਪਣਾ ਰਹਿਣ ਲਈ ਦਿੱਕਤ ਆ ਜਾਂਦੀ ਨਾ, ਤੰਬੂਆਂ 'ਚ ਬੈਠਣਾ ਪੈਂਦਾ ਕਈ ਵਾਰੀ, ਅਤੇ ਸੰਗਤ ਬਹੁਤ ਜ਼ਿਆਦਾ ਹੁੰਦੀ, ਪੂਰੀ ਦੁਨੀਆ 'ਚੋਂ ਸੰਗਤ ਆਉਂਦੀ ਹੈ, ਅਤੇ ਇਸ ਕਰਕੇ ਬਣਾਈ ਗਈ ਹੈ ਬਿਲਡਿੰਗ, ਬਣ ਵੀ ਰਹੀ ਹੈ। ਅਤੇ ਨਾਲ ਹੀ ਤੁਹਾਨੂੰ ਮੈਂ ਇੱਧਰ ਦਰਸ਼ਨ ਕਰਾਵਾਂਗਾ ਗੁਰੂ ਘਰ ਦਾ, ਜਿੱਥੇ ਲੰਗਰ ਬਣਦਾ, ਪ੍ਰਸ਼ਾਦਾ ਬਣਦਾ। ਅਤੇ ਆਓ ਤੁਹਾਨੂੰ ਪਹਿਲਾਂ ਲੰਗਰ ਲੰਗਰ ਹਾਲ ਦੇ ਵੱਲ ਲੈ ਜਾਂਦੇ ਹਾਂ। ਇੱਥੇ ਬਣਦਾ ਜੀ ਪ੍ਰਸ਼ਾਦਾ ਅਤੇ ਬੀਬੀਆਂ ਪ੍ਰਸ਼ਾਦਾ ਬਣਾ ਰਹੀਆਂ ਨੇ ਅਤੇ ਬਹੁਤ ਹੀ ਪਿਆਰ ਸਤਿਕਾਰ ਅਤੇ ਇਹ ਸੁੱਚਮ ਨਾਲ ਇੱਥੇ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ ਹੈ। ਅਤੇ ਇੱਧਰਲੀ ਸਾਈਡ ਵੀ ਸਮਾਨ ਰਸੋਈ ਦਾ ਜਿਹੜਾ ਆਪਣਾ ਆਪਣਾ ਲੰਗਰ ਜਿੱਥੇ ਬਣਦਾ ਉਹ ਪਿਆ ਹੈ। ਅਤੇ ਜਦੋਂ ਅਸੀਂ ਇੱਧਰਲੀ ਸਾਈਡ ਆਉਂਦੇ ਹਾਂ, ਇੱਧਰਲੀ ਸਾਈਡ ਆਹ ਦੇਖੋ, ਆਹ ਜਿਹੜੀਆਂ ਪਾਣੀ ਵਾਲੀਆਂ ਟੈਂਕੀਆਂ ਜਿਹੀਆਂ ਸਾਰੀਆਂ ਚੜ੍ਹਦੇ ਪੰਜਾਬ ਤੋਂ ਇੱਥੋਂ ਗਈਆਂ ਵਾ ਇਹ। ਇੱਧਰ ਆਹ ਇੱਕ ਤਰ੍ਹਾਂ ਦਾ ਸਟੋਰ ਹੈ ਜਿਹਦੇ ਵਿੱਚ ਭਾਂਡੇ ਰੱਖੇ ਜਾਂਦੇ ਆ ਅਤੇ ਜਿੰਨੇ ਵੀ ਵੱਡੇ ਪਤੀਲੇ ਜਾਂ ਭਾਂਡੇ ਰੱਖੇ ਇੱਧਰ ਗਏ ਹਨ। ਇੱਥੇ ਸਬਜ਼ੀਆਂ ਬਣਦੀਆਂ ਜੀ, ਇੱਥੇ ਪਤੀਲੇ ਜਿਹੜੇ ਹੈਗੇ ਉੱਥੇ ਸਬਜ਼ੀਆਂ ਬਣਦੀਆਂ, ਰੱਖੇ ਜਾਂਦੇ ਪਤੀਲੇ ਭੱਠੀਆਂ 'ਤੇ। ਅਤੇ ਇੱਧਰ ਆ ਜਾਓ ਦੂਜੀ ਸਾਈਡ, ਤੁਹਾਨੂੰ ਮੈਂ ਦਿਖਾਉਂਦਾ ਏ ਅਤੇ ਬਿਲਕੁਲ ਮਹਿਸੂਸ ਹੀ ਨਹੀਂ ਹੋ ਰਿਹਾ ਵੀ ਅਸੀਂ ਚੜ੍ਹਦੇ ਪੰਜਾਬ 'ਚ ਹੈ ਕਿ ਲਹਿੰਦੇ ਪੰਜਾਬ ਦੇ ਵਿੱਚ ਹੈ। ਅਤੇ ਬਹੁਤ ਹੀ ਸੋਹਣਾ ਖੂਬਸੂਰਤ ਇੱਥੇ ਜਿਹੜਾ ਪ੍ਰਬੰਧ ਕੀਤਾ ਗਿਆ। ਦੇਖੋ ਕਿੰਨਾ ਸੋਹਣਾ ਇੱਥੇ ਭਾਂਡੇ ਧੋਣੇ ਨੂੰ ਬਹੁਤ ਹੀ ਸਫਾਈ ਹੈ। ਜਦੋਂ ਵੀ ਤੁਸੀਂ ਆਉਂਦੇ ਇੱਥੇ ਸਫਾਈ ਬੜੀ ਹੁੰਦੀ ਦੇਖਣ ਵਾਲੀ, ਅਤੇ ਬਹੁਤ ਹੀ ਸੋਹਣੇ ਢੰਗ ਨਾਲ ਬਣਾਇਆ ਗਿਆ ਇਹ ਲੰਗਰ ਹਾਲ ਹੈ ਅਤੇ ਬੜੇ ਪਿਆਰ ਅਤੇ ਸਤਿਕਾਰ ਦੇ ਨਾਲ ਇੱਥੇ ਲੰਗਰ ਛਕਾਇਆ ਜਾਂਦਾ ਹੈ। ਜਦੋਂ ਵੀ ਤੁਸੀਂ ਆਉਂਦੇ ਹੋ ਨਾ, ਅਤੇ ਕੁਝ ਨਾ ਕੁਝ ਲੈ ਕੇ ਜ਼ਰੂਰ ਜਾਇਆ ਕਰੋ ਆਪਣੇ ਪਿੰਡ ਤੋਂ, ਤਾਂ ਜੋ ਕਿ ਕੁਝ ਨਾ ਕੁਝ ਹਿੱਸਾ ਪੈ ਜਾਂਦਾ ਲੰਗਰਾਂ ਦੇ ਵਿੱਚ।